ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰ-ਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Sher Singh Ghubia ਦੀ। Sher Singh Ghubia 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ ਹਲਕਾ ਫਿਰੋਜ਼ਪੁਰ ਤੋਂ। 15 ਦਿਨਾਂ ਦੇ ਵਿੱਚ ਉਹਨਾਂ ਨੇ Congress ਦੀ ਸੀਟ ਜਿਹੜੀ ਹੈ ਲੋਕ ਸਭਾ ਦੀ ਜਿੱਤ ਕੇ ਰਾਹੁਲ ਗਾਂਧੀ ਦੇ ਝੋਲੀ ਦੇ ਵਿੱਚ ਪਾ ਦਿੱਤੀ ਹੈ। ਹਾਲਾਂਕਿ Congress ਪਾਰਟੀ ਸੰਪੂਰਨ ਤੌਰ ਤੇ ਬਹੁਮਤ ਹਾਸਲ ਨਹੀਂ ਕਰ ਸਕੀ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ। ਦੂਸਰੇ ਪਾਸੇ ਗੱਲ ਕਰੀਏ, Sher Singh Ghubia ਨੇ ਇੱਕ ਅਜਿਹਾ ਬਿਆਨ ਦਿੱਤਾ ਹੈ ਜਾਂ ਅਜਿਹੀ ਇੱਕ ਬਿਆਨਬਾਜ਼ੀ ਕੀਤੀ ਹੈ ਜਿਸ ਦੇ ਨਾਲ ਸਿਆਸੀ ਮਾਹੌਲ ਜਿਹੜਾ ਹੈ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ ਜਾਂ ਕਹਿ ਦਈਏ ਪੂਰੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਦੱਸਾਂਗੇ ਕੀ ਹੈ ਮਾਜਰਾ, ਤੁਸੀਂ ਜੁੜੇ ਹੋ ਖਬਰ-ਨਾਮਾ ਦੇ ਨਾਲ। ਦੱਸੀਏ ਕਿ ਪਿਛਲੇ ਦਿਨਾਂ ਨੇ Sher Singh Ghubia ਨੇ ਇੱਕ ਮੀਟਿੰਗ ਕੀਤੀ ਸੀ। ਜਦੋਂ ਮੀਟਿੰਗ ਕੀਤੀ, ਉਹਨੇ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਮੈਨੂੰ ਪਤਾ ਹੈ ਕਿ ਕਿਹੜੇ ਲੋਕਾਂ ਨੇ Congress ਨੂੰ ਵੋਟ ਪਾਈ ਹੈ, ਕਿਹੜੇ ਲੋਕਾਂ ਨੇ Congress ਨੂੰ ਵੋਟ ਨਹੀਂ ਪਾਈ। It means Malvinder Kang ਜੋ ਮੌਜੂਦਾ ਵਿਧਾਇਕ ਅਤੇ ਸਾਂਸਦ ਨੇ ਆਮ ਆਦਮੀ ਪਾਰਟੀ ਦੇ ਅਤੇ ਉਹਨਾਂ ਦਾ ਦੂਸਰਾ ਅਹੁਦਾ ਹੈ, ਉਹ ਮੁੱਖ ਬੁਲਾਰੇ ਵੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਨਿਸ਼ਾਨਾ ਸਿੱਧਿਆ ਹੈ ਹੁਣ Sher Singh Ghubia ਦੇ ਬਿਆਨ ਤੇ। ਉਹਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਦਾ ਬਿਆਨਬਾਜ਼ੀ ਕਰਨਾ ਸੰਵਿਧਾਨ ਦੇ ਬਿਲਕੁਲ ਖਿਲਾਫ ਹੈ। ਅਜਿਹਾ Sher Singh Ghubia ਨੇ ਕਿਉਂ ਕੀਤਾ? ਉਹਨਾਂ ਨੇ ਕਿਉਂ ਧਮਕੀ ਦੇ ਰਹੇ ਨੇ ਜਿਨ੍ਹਾਂ ਨੇ Congress ਨੂੰ ਵੋਟਾਂ ਨਹੀਂ ਪਾਈਆਂ? ਕਿਉਂਕਿ Sher Singh Ghubia ਕਹਿ ਰਹੇ ਸੀ ਕਿ ਮੈਨੂੰ ਸਾਰਾ ਪਤਾ ਹੈ ਕਿਸ ਨੇ ਮੈਨੂੰ ਵੋਟ ਪਾਈ ਹੈ ਅਤੇ ਕਿਸ ਨੇ ਮੈਨੂੰ ਵੋਟ ਨਹੀਂ ਪਾਈ, ਲੇਕਿਨ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਕੰਮ ਕਰਾਂਗਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨੇ। ਇਸ ਤੇ ਇੱਕ ਬੜਾ ਵੱਡਾ ਬਵਾਲ ਖੜਾ ਹੋ ਗਿਆ ਹੈ। ਮਾਲਵਿੰਦਰ ਕੰਗ ਨੇ ਇਸ ਨੂੰ ਕੰਡਮ ਕੀਤਾ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਮੈਂ Congress ਦੀ ਹਾਈ ਕਮਾਨ ਅੱਗੇ ਇਹ ਪਟੀਸ਼ਨ ਦਾਇਰ ਕਰਦਾ ਹਾਂ ਜਾਂ ਬੇਨਤੀ ਕਰਦਾ ਹਾਂ ਕਿ Sher Singh Ghubia ਆਪਣੇ ਦਿੱਤੇ ਹੋਏ ਬਿਆਨਾਂ ਨੂੰ ਵਾਪਸ ਲੈਣ ਅਤੇ ਹੋ ਸਕੇ ਤੇ ਰਾਜਾ ਵੜਿੰਗ ਜਿਹੜਾ ਹੈ ਉਸ ਨੂੰ ਫੋਰਸ ਕਰਨ ਕਿ Sher Singh Ghubia ਜਿਹੜੇ ਉਹਨਾਂ ਨੇ ਦਿੱਤੇ ਹੋਏ ਬਿਆਨ ਨੇ ਜਾਂ ਦਿੱਤੀ ਹੋਈ ਬਿਆਨਬਾਜ਼ੀ ਤੇ ਮਾਫੀ ਮੰਗਣ। ਇਹ ਗੱਲ ਕਹੀ ਹੈ ਮਾਲਵਿੰਦਰ ਕੰਗ ਨੇ। ਲੇਕਿਨ Sher Singh Ghubia ਦਾ ਹਾਲੇ ਕੋਈ ਪਲਟਵਾਰ ਨਹੀਂ ਆਇਆ, ਕਿਉਂਕਿ ਮਾਲਵਿੰਦਰ ਇਹ ਗੱਲ ਕਹਿ ਰਹੇ ਨੇ ਇਹ ਧਮਕੀ ਹੈ। ਭਾਰਤ ਇੱਕ ਲੋਕਤੰਤਰ ਦੇਸ਼ ਹੈ, ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਸੰਵਿਧਾਨ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਜਿਹੜੇ ਲੋਕ ਤੁਹਾਨੂੰ ਵੋਟ ਨਹੀਂ ਪਾਉਂਦੇ ਤੁਸੀਂ ਉਹਨਾਂ ਦਾ ਕੰਮ ਨਹੀਂ ਕਰਨਾ ਜਾਂ ਤੁਸੀਂ ਉਹਨਾਂ ਤੋਂ ਬਦਲੇ ਹੀਨ ਦੀ ਭਾਵਨਾ ਨਾਲ ਉਹਨਾਂ ਨੂੰ ਦੇਖੋ। ਇਹ ਕੋਈ ਵੀ ਵਿਧਾਇਕ ਜਾਂ ਕੋਈ ਵੀ ਸਾਂਸਦ ਇਹ ਗੱਲ ਸਟੇਜ ਉੱਤੇ ਨਹੀਂ ਕਰ ਸਕਦਾ। ਉਹਨਾਂ ਨੇ ਕਿਹਾ ਕਿ Sher Singh Ghubia ਤੇ ਬੜੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ, ਰਾਜਨੀਤੀ ਦੇ ਵਿੱਚ ਨੇ, ਲੇਕਿਨ ਉਹਨਾਂ ਦੇ ਮੂੰਹ ਦੇ ਵਿੱਚੋਂ ਅਜਿਹੇ ਸ਼ਬਦ ਨਿਕਲਣੇ ਸਾਰੀ Congress ਪਾਰਟੀ ਵਾਸਤੇ ਸ਼ਰਮਸਾਰ ਵਾਲੀ ਗੱਲ ਹੈ। ਇਹ ਗੱਲ ਕਹੀ ਹੈ ਮਾਲਵਿੰਦਰ ਕੰਗ ਨੇ। ਔਰ ਦੂਸਰਾ ਉਸਨੇ ਕਿਹਾ ਹੈ ਕਿ ਇਸ ਦਾ ਦਿੱਤੇ ਹੋਏ ਬਿਆਨ ਜਿਹੜੇ ਸ਼ੇਰ ਸਿੰਘ ਘੁਬਾਇਆ ਨੇ ਬੋਲੇ ਨੇ, ਉਹਨਾਂ ਦਾ ਸਪਸ਼ਟੀਕਰਨ ਦੇਵੇ ਅਤੇ ਰਾਜਾ ਵੜਿੰਗ ਤੋਂ ਮਾਫੀ ਦੀ ਮੰਗ ਵੀ ਕੀਤੀ ਹੈ, ਜਿਹੜਾ ਵਿਵਾਦਤ ਬਿਆਨ ਦਿੱਤਾ ਗਿਆ ਹੈ ਸ਼ੇਰ ਸਿੰਘ ਘੁਬਾਇਆ ਦੇ ਦੁਆਰਾ। ਦੇਖਣਾ ਹੋਵੇਗਾ ਕਿ ਸ਼ੇਰ ਸਿੰਘ ਘੁਬਾਇਆ ਆਪਣਾ ਕਿੰਨਾ ਜਲਦੀ ਹੋ ਸਕੇ ਜਿਹੜਾ ਸਪਸ਼ਟੀਕਰਨ ਦਿੰਦੇ ਨੇ ਜਾਂ ਨਹੀਂ ਦਿੰਦੇ, ਜਾਂ ਰਾਜਾ ਵੜਿੰਗ ਜਿਹੜਾ ਹੈ ਸ਼ੇਰ ਸਿੰਘ ਘੁਬਾਇਆ ਨੂੰ ਸਮਝਾਉਂਦੇ ਨੇ ਜਾਂ ਨਹੀਂ ਸਮਝਾਉਂਦੇ ਇਸ ਬਿਆਨਬਾਜ਼ੀ ਨੂੰ ਲੈ ਕੇ। ਲੇਕਿਨ ਹੁਣ ਜਿਹੜੀ ਸਿਆਸਤ ਹੈ ਆਮ ਆਦਮੀ ਪਾਰਟੀ ਦੀ, ਪੂਰੀ ਤਰ੍ਹਾਂ ਗਰਮੀ ਦਾ ਮਾਹੌਲ ਫੜ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਸ਼ੇਰ ਸਿੰਘ ਘੁਬਾਇਆ ਇਸ ਗੱਲ ਤੇ ਸਪਸ਼ਟੀਕਰਨ ਦੇਵੇ, ਆਪਣੇ ਸ਼ਬਦਾਂ ਨੂੰ ਵਾਪਸ ਲਵੇ ਅਤੇ ਸਮੁੱਚੇ ਪੰਜਾਬ ਦੇ ਲੋਕਾਂ ਕੋਲੋਂ ਮਾਫੀ ਵੀ ਮੰਗੇ। ਇਹ ਗੱਲ ਕਹੀ ਹੈ ਮਾਲਵਿੰਦਰ ਕੰਗ ਨੇ। ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੇਰ ਸਿੰਘ ਘੁਬਾਇਆ ਮਾਫੀ ਮੰਗਦੇ ਨੇ ਜਾਂ ਨਹੀਂ ਮੰਗਦੇ। ਧੰਨਵਾਦ।